ਅੱਜ ਦੀ ਜਾਣਕਾਰੀ ਬਈ ਤੁਹਾਡੇ ਲਈ ਇਹ ਹੈ ਵੀ ਠੰਡ ਹੋ ਗਈ ਜ਼ਿਆਦੇ, ਖੁੱਡੇ ਰਹਿਣ ਲੱਗੇ ਗਿੱਲੇ ਬਈ ਸਲਾਬੇ। ਤੁਸੀਂ ਉੱਤੋਂ ਉੱਤੋਂ ਬੋਕਰ ਮਾਰ ਕੇ ਬਈ ਕੱਕਾ ਰੇਤਾ ਹੁੰਦਾ ਜਿਹੜਾ ਸੁੱਕਾ ਲਿਆ ਕੇ ਕਿਤੋਂ ਖੇਤਾਂ 'ਚੋਂ ਜਾਂ ਕਿਤੇ ਪਹੇ 'ਚੋਂ, ਉਹ ਸਿੱਟ ਦਿਆ ਕਰੋ ਬਈ ਇਹਦੇ ਵਿੱਚ। ਇਹਦੇ ਨਾਲ ਕੀ ਹੁੰਦਾ, ਨਾਲ ਤਾਂ ਬਿੱਠਾਂ ਦਾ ਪਾਣੀ ਹੁੰਦਾ ਜਿਹੜਾ ਸੁੱਕ ਜਾਂਦਾ ਰੇਤਾ, ਨਾਲੇ ਇਹਨਾਂ ਦੇ ਪੈਰਾਂ ਨਾਲ ਨਹੀਂ ਲੱਗਦੀਆਂ, ਅਤੇ ਨਾਲੇ ਥੱਲੋਂ ਬਈ ਥਾਂ ਠੰਡਾ ਘੱਟ ਰਹਿੰਦਾ ਹੈਗਾ, ਸਲਾਬਾ ਜਿਹਾ ਹੋ ਜਾਂਦਾ, ਨਾ ਗਰਮ ਨਾ ਠੰਡਾ। ਕਬੂਤਰਾਂ ਲਈ ਠੀਕ ਹੈ ਬਾਈ, ਥੱਲੇ ਉਤਰਦੇ ਨੇ ਪੈਰ ਲੱਗਦੇ ਨੇ। ਜੇ ਜ਼ਿਆਦਾ ਠੰਡਾ ਹੁੰਦਾ ਥਾਂ ਬਈ ਤਾਂ ਫਿਰ ਪੈਰ ਲੱਗਣ ਨਾਲ ਬੁਖਾਰ ਹੋ ਜਾਂਦਾ ਕਬੂਤਰਾਂ ਨੂੰ, ਕਬੂਤਰ ਬਿਮਾਰ ਹੋ ਜਾਂਦੇ ਆ। ਇਸੇ ਕਰਕੇ ਕਹਿਣਾ ਬਈ ਕੱਕਾ ਰੇਤਾ ਡੇਗ ਕੇ ਰੱਖਿਆ ਕਰੋ, ਟਾਈਮ ਸਿਰ ਦਾਣਾ ਪਾਣੀ ਪਾਓ, ਗਰਮ ਪਾਣੀ ਪਿਓ ਡੱਬਿਆਂ ਦੇ ਵਿੱਚ, ਅਤੇ ਇੱਕ ਦਿਨ ਛੱਡ ਕੇ ਬਰੋਟੋਨ ਅਤੇ ਲਿਵਰ ਫਿਫਟੀ ਟੂ ਜ਼ਰੂਰ ਪਾਇਆ ਕਰੋ ਬਈ ਪਾਣੀ 'ਚ। ਉਹਦੇ ਨਾਲ ਕਬੂਤਰ ਤੁਹਾਡੇ ਚੰਗੇ ਖਾਣਗੇ, ਚੰਗਾ ਪੀਣਗੇ, ਨਾਲੇ ਉਹਨਾਂ ਨੂੰ ਖੁਰਾਕ ਲੱਗੂਗੀ ਬਈ। ਹਫ਼ਤੇ ਬਾਅਦ ਮਲਟੀ ਵਿਟਾਮਿਨ ਪਾ ਦਿਆ ਕਰੋ। ਮਲਟੀ ਸਟਾਰ ਦਾ ਮਲਟੀ ਵਿਟਾਮਿਨ ਆਉਂਦਾ ਇੱਕ, ਬਹੁਤ ਵਧੀਆ ਬਈ ਉਹ, ਬਹੁਤ ਚੰਗਾ ਰਿਜ਼ਲਟ ਆ ਉਹਦਾ। ਦੋ ਲੀਟਰ ਪਾਣੀ ਤੁਹਾਡੇ ਕਬੂਤਰ ਐਂ ਬੋਲਣਗੇ ਬਈ, ਐਂ ਖਿੱਦੇ ਪਾਉਣਗੇ, ਐਂ ਖੇਡਣਗੇ। ਇਹ ਵਾਅਦਾ ਆਪਣਾ ਤੁਹਾਡੇ ਨਾਲ ਜੇ ਇਹ ਚੀਜ਼ਾਂ ਤੁਸੀਂ ਕਰੀਆਂ। ਕੂੰਡਾ ਨਾ ਰੱਖਿਓ ਬਈ ਵਿੱਚ ਪਾਣੀ ਦਾ, ਕਈ ਵਾਰ ਕਬੂਤਰ ਨਹਾ ਲੈਂਦੇ ਆ, ਸਿਆਲ ਦੇ ਦਿਨਾਂ ਧੁੱਪਾਂ ਨਿਕਲਦੀਆਂ ਨਹੀਂ, ਕਬੂਤਰ ਹੋ ਜਾਂਦੇ ਆ ਗਿੱਲੇ ਬਈ, ਫਿਰ ਗਰਮ ਸਰਦ ਹੋ ਜਾਂਦੇ ਆ, ਬਿਮਾਰ ਹੋ ਜਾਂਦੇ ਆ। ਤਾਂ ਕਰਕੇ ਤੁਹਾਨੂੰ ਸਾਰੇ ਭਰਾਵਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਧਿਆਨ ਰੱਖੋ ਆਪਣੇ ਜਾਨਵਰਾਂ ਦਾ ਸਾਰੇ ਬਈ। ਖੁਰਾਕ ਬਦਲਵੀਂ ਜ਼ਰੂਰ ਪਾਓ ਬਈ, ਇੱਕ ਦਿਨ ਛੱਡ ਕੇ ਖੁਰਾਕ ਬਦਲਵੀਂ ਪਾ ਦਿਆ ਕਰੋ। ਕਬੂਤਰ ਹੱਸ ਖੇਡ ਕੇ ਖਾਂਦੇ ਆ, ਖੁਸ਼ ਹੋ ਕੇ ਖਾਂਦੇ ਆ ਪੂਰਾ। ਦੇਖੋ ਆ ਪੱਠਾ ਆਪਣਾ, ਉਹ ਭਰਤੀ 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 ਭਰਦੇ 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 ਚੱਕ। ਆ ਜੋੜੀ ਆਂਡੇ ਲਾਉਣ ਨੂੰ ਤਿਆਰ ਆ ਬਈ ਆਪਣੀ, ਦੂਜੀਆਂ ਵੀ ਤਿਆਰ ਨੇ, ਨਹੀਂ ਤਾਂ ਅੱਜ ਨੂੰ ਲਾ ਲੈਂਦੀਆਂ। ਕਬੂਤਰ ਭਰਨ ਨਹੀਂ ਦਿੰਦੇ ਕਬੂਤਰੀਆਂ ਬਈ, ਦੂਜੇ ਕਬੂਤਰ ਲੜ ਪੈਂਦੇ ਆ ਜਦੋਂ ਕਬੂਤਰੀ ਬਹਿੰਦੀ ਹੈ, ਦੂਜਾ ਕਬੂਤਰ ਆ ਕੇ ਠਾ ਦਿੰਦਾ ਉਹਨੂੰ। ਇਹਨੇ ਵੀ ਮੌਕਾ ਵਿਚਾਰਿਆ, ਦੇਖੋ ਥੱਲੇ ਦਾਣੇ ਖਾਈ ਜਾਂਦੇ ਸੀ, ਆਪ ਤਾਹਾਂ ਲੈ ਕੇ ਚੜ੍ਹ ਗਿਆ ਅਤੇ ਆਪਦਾ ਕੰਮ ਕਰਤਾ। ਆਂਡੇ ਲਵਾਉਣ ਲਈ ਕਬੂਤਰੀ ਰੈਡੀ ਆ ਬਈ। ਆਹ ਬੋਲੀ ਜਾਂਦਾ ਟੋਕਰੀ 'ਚ ਉੱਧਰ, ਇਹ ਵੀ ਤਿਆਰ ਹੈ।
ਇੱਕ ਜਦੋਂ ਪਤਾ ਲੱਗ ਗਿਆ ਬਈ ਕਬੂਤਰੀਆਂ ਅੰਡੇ ਲਾਉਂਦੀਆਂ ਨੇ ਵੀ ਤਿਆਰ ਨੇ, ਜਿਵੇਂ ਹੁਣ ਤੁਹਾਨੂੰ ਦੱਸ ਰਿਹਾ ਮੈਂ, ਨਿੰਮ ਦੇ ਸੁੱਕੇ ਡੱਕੇ ਲੈ ਆਇਓ ਬਈ ਵਾਹਵਾ ਸਾਰੇ, ਦੋ ਮੁੱਠੀਆਂ ਵਾਂਗੂ, ਉਹ ਖੰਡਿਆ ਦੇ ਟੋਕ ਇਹਦੇ ਵਿੱਚ, ਖੁੱਡੇ ਦੇ ਵਿੱਚ ਆਪਣੇ ਦੇ, ਆਪੇ ਚੱਕ ਲੈਣਗੇ ਕਬੂਤਰ, ਆਪੇ ਉਹ ਆਪਦੇ ਖਾਨਿਆਂ 'ਚ ਰੱਖ ਲੈਂਦੇ ਨੇ ਬਈ। ਨਾਲ ਤਾਂ ਆਂਡਿਆਂ ਨੂੰ ਸਲਾਹ ਸਲੂਹ ਨਹੀਂ ਚੜ੍ਹਦੀ, ਕੋਈ ਕੀੜਾ ਮਕੌੜਾ ਨਹੀਂ ਪੈਦਾ ਹੁੰਦਾ, ਇਨਫੈਕਸ਼ਨ ਨਹੀਂ ਹੁੰਦੀ ਹੈਗੀ ਬੱਚਿਆਂ ਨੂੰ ਅੱਗੇ, ਅਤੇ ਨਾ ਅੰਡਾ ਡਿੱਗੇ ਬਈ, ਆਪੇ ਆਪਦੇ ਤਰੀਕੇ ਨਾਲ ਘੋਰਨਾ ਬਣਾ ਲੈਂਦੇ ਇਹ ਆਪਦਾ ਰੱਖਣਾ। ਉਹ ਚੀਜ਼ ਕਹਿ ਰਿਹਾ ਤੁਹਾਨੂੰ। ਆਪਾਂ ਵੀ ਡੱਕੇ ਲਿਆ ਕੇ ਰੱਖੇ ਹੋਏ ਆ, ਸਿੱਟਾਂਗੇ ਬਸ, ਦਾਣੇ ਖਾ ਲੈਣ ਦੇ ਉਹਨਾਂ ਨੂੰ, ਫਿਰ ਦਿਖਾਵਾਂਗੇ ਤੁਹਾਨੂੰ। ਦੇਖੋ ਪੂਰੇ ਖੁਸ਼ ਨੇ, ਮਸਤ ਹੋ ਰਹੇ ਨੇ, ਬਾਗੀਆਂ ਪਾਉਂਦੇ ਆ। ਕੋਈ ਵੀ ਜਾਣਕਾਰੀ ਕਰਨ ਲੈਣੀ ਹੋਵੇ ਬਈ ਕਬੂਤਰਾਂ ਸੰਬੰਧੀ, ਆਪਣਾ ਨੰਬਰ ਹੈਗਾ ਸਤਾਨਵੇਂ ਅੱਠ ਸੌ ਅਠਾਰਾਂ ਸਤਾਰਾਂ ਇੱਕ ਸੌ ਪੰਜ, ਕਦੋਂ ਵੀ ਕਾਲ ਕਰ ਸਕਦੇ ਹੋ, ਚੌਵੀ ਘੰਟੇ ਖੁੱਲ੍ਹਾ ਹੈਗਾ। WhatsApp message ਕਰ ਸਕਦੇ ਹੋ, WhatsApp number ਆਪਣਾ ਇਹ। ਹੈਲੋ ਜੀ, ਮੈਂ ਕਿਹਾ ਚੱਲ ਦਾਣੇ ਖਾ ਰਹੇ ਨੇ, ਸ਼ੌਂਕ ਕਰਾ ਦਿੰਦਾ ਤੁਹਾਨੂੰ। ਸਫਾਈਆਂ ਕਰਕੇ ਰੇਤਾ ਡੇਕ ਕੇ ਦਾਣੇ ਧਰੇ ਸੀ, ਬਸ ਰੋਟੀ ਪਾ ਕੇ ਹਟਿਆ ਬਾਈ। ਇੱਕ ਬਾਸੀ ਰੋਟੀ ਪਾ ਦਿਆ ਕਰੋ ਬਾਈ। ਤੁਹਾਨੂੰ ਪਤਾ ਵੀ ਆਪਣੇ ਘਰਾਂ ਦੇ ਵਿੱਚ ਰੋਟੀਆਂ ਖੁੱਲ੍ਹੀਆਂ ਪੱਕਦੀਆਂ ਨੇ, ਅਤੇ ਜੋ ਵੀ ਛਾਬੇ 'ਚ ਰੋਟੀ ਬਚ ਜਾਂਦੀ ਆ ਉਹ ਇਕੱਠੀਆਂ ਕਰ ਲਿਆ ਕਰੋ ਬਾਈ। ਦੂਜੇ ਦਿਨ ਜਾਂ ਤੀਜੇ ਦਿਨ ਰੋਟੀਆਂ ਜ਼ਰੂਰ ਚੂਰੇ ਕੇ ਪਾਇਆ ਕਰੋ ਇਹਨਾਂ ਨੂੰ। ਬਾਸੀ ਰੋਟੀ ਤਾਂ ਬਾਈ ਬਦਾਮਾਂ ਤੋਂ ਵੀ ਵੱਧ ਕੰਮ ਕਰਦੀ ਆ। ਕੁੱਲ ਖੁਰਾਕ ਇੱਕ ਪਾਸੇ, ਬਾਸੀ ਰੋਟੀ ਇੱਕ ਪਾਸੇ, ਕਿ ਉਹਨਾਂ ਦੇ ਘਿਓ ਲੱਗਿਆ ਹੁੰਦਾ ਬਾਈ, ਇੱਕ ਬਾਸੀ ਹੋਇਆ ਤੁਹਾਨੂੰ ਪਤਾ ਹੀ ਹੈ। ਬਾਸੀ ਰੋਟੀ ਤਾਂ ਡਾਕਟਰ ਨੇ ਬੰਦਿਆਂ ਨੂੰ ਵੀ ਕਿਹਾ ਹੋਇਆ ਵੀ ਤੁਸੀਂ ਖਾਇਆ ਕਰੋ ਤੜਕੇ ਸਵੇਰੇ ਨਿਰਣੇ ਕਾਲਜੇ, ਤੇ ਆਪ ਨਹੀਂ ਬਣਦਾ ਉਹ ਕੰਮ ਹੈ ਬਾਈ ਇਹਨਾਂ ਦਾ ਵੀ। ਬਾਸੀ ਰੋਟੀ ਮੈਂ ਤਾਂ ਰੋਜ਼ ਵਾਂਗੂ ਹੀ ਪਾਉਣਾ ਬਾਈ, ਕਦੇ ਚਾਰ ਹੁੰਦੀਆਂ ਨੇ, ਕਦੇ ਪੰਜ, ਕਦੇ ਛੇ, ਕਦੇ ਕਦੇ ਤਾਂ ਜਦੋਂ ਮੇਰੇ ਵਰਗਾ ਖਾਂਦਾ ਨਹੀਂ ਹੈਗਾ ਜਾਂਭਲਿਆ ਹੋਇਆ, ਦਸ ਪੰਦਰਾਂ ਵੀ ਹੋ ਜਾਂਦੀਆਂ ਨੇ ਬਾਈ। ਫਿਰ ਸਾਰਾ ਇੱਕ ਦਿਨ ਰੋਟੀਆਂ ਹੀ ਪਾਈ ਦੀਆਂ ਨੇ, ਫਿਰ ਉਹਦੇ ਦਾਣੇ ਨਹੀਂ ਧਰੀਦੇ, ਕਿਉਂ ਫਿਰ ਰੋਟੀਆਂ 'ਚ ਬਾਹਲੀਆਂ ਹੁੰਦੀਆਂ, ਰੋਟੀਆਂ ਬਾਹਲੀਆਂ ਖਾ ਲੈਂਦੇ ਨੇ, ਤੁਹਾਨੂੰ ਪਤਾ ਇਹਨਾਂ ਨੂੰ ਤਾਂ ਕਿੰਨੀ ਪਾਈ ਜਾ ਉਨੀ ਖਾ ਲੈਂਦੇ ਨੇ ਬਾਈ। ਫਿਰ ਜ਼ਿਆਦਾ ਰੋਟੀ ਨਾਲ ਜਦੋਂ ਕਿ ਆਪਾਂ ਹੋਰ ਚੀਜ਼ ਪਾਉਂਦੇ ਹਾਂ, ਬਾਜਰਾ ਹੁੰਦਾ ਗਾ ਖਾਣੇ ਦੇ ਵਿੱਚ, ਕਣਕ ਹੁੰਦੀ ਹੈ, ਸਰ੍ਹੋਂ ਵੀ ਹੋ ਜਾਂਦੀ ਹੈ। ਫਿਰ ਇਹ ਚੀਜ਼ ਜਦੋਂ ਸਰ੍ਹੋਂ ਜਾਂ ਬਾਜਰਾ ਵੱਧ ਖਾ ਲੈਂਦੇ ਨੇ ਬਈ, ਫਿਰ ਡਾਟ ਲੱਗ ਜਾਂਦੀ, ਜਿਵੇਂ ਆਪਾਂ ਕਹਿੰਦੇ ਪੋਟਾ ਜਾਮ, ਉਹ ਤਰੀਕਾ ਫਿਰ ਉਹ ਦਿੱਕਤ ਆਉਣ ਲੱਗ ਜਾਂਦੀ, ਕਬੂਤਰ ਤੋਂ ਪਾਣੀ ਘੱਟ ਪੀਤਾ ਜਾਂਦਾ।
ਫਿਰ ਉਹਦੇ ਨਾਲ ਡਾਟ ਲੱਗਣ ਤੇ ਪੋਟਾ ਜਾਮ ਦੇ ਖਤਰੇ ਰਹਿੰਦੇ ਨੇ ਬਈ। ਦੁਬਾਰੇ ਫੇਰ ਕਹਿਣਾ ਬਈ, ਲਿਕੁਇਡ ਦੇ ਵਿੱਚ ਬਰੋਟੋਨ ਤੇ ਲਿਵਰ ਫਿਫਟੀ ਟੂ ਜ਼ਰੂਰ ਪਾਇਆ ਕਰੋ ਇਹਨਾਂ ਨੂੰ ਕੁੰਡੇ 'ਚ, ਤੇ ਹਫ਼ਤੇ ਬਾਅਦ ਮਲਟੀ ਸਟਾਰ ਦਾ ਮਲਟੀ ਵਿਟਾਮਿਨ ਆਉਂਦਾ ਕਿ ਉਹ ਦਿਆ ਕਰੋ ਬਈ, ਤੁਹਾਡੇ ਕਬੂਤਰ ਕਦੇ ਬਿਮਾਰ ਨਹੀਂ ਹੁੰਦੇ। ਇੱਕ ਟੈਟਰਾਸਾਈਕਲਿਨ ਪਾਊਡਰ ਰਹਿ ਗਿਆ ਬਈ ਦੱਸਣਾ ਤੁਹਾਨੂੰ। ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ, ਹਰੇਕ ਵੀਡੀਓ ਦੱਸਦਾ ਨੇ ਵੀ ਟੈਟਰਾਸਾਈਕਲਿਨ ਦਾ ਪਾਊਡਰ ਤਾਂ ਪ੍ਰਧਾਨ ਹੈ ਇਹਨਾਂ ਵਾਸਤੇ। ਅੱਧਾ ਚਮਚਾ ਦੋ ਲੀਟਰ ਪਾਣੀ 'ਚ ਪਾ ਕੇ ਇਹਨਾਂ ਨੂੰ ਪੰਦਰਾਂ ਦਿਨਾਂ ਬਾਅਦ ਜ਼ਰੂਰ ਪਿਆਇਆ ਕਰੋ ਬਈ, ਤੁਹਾਡੇ ਕਬੂਤਰਾਂ ਹੀ ਮਸਤੀਆਂ ਮਾਰਨਗੇ। ਦੇਖੋ ਖੁਸ਼ ਨੇ ਪੂਰੇ। ਦੇਖੋ ਇੱਧਰ ਤਾਂ ਕਬੂਤਰ ਹੀ ਰਹਿ ਗਏ ਪੰਜ, ਆ ਜੋੜੇ ਲਾਤੇ ਸੀ ਆਪਾਂ ਨੇ। ਤੁਹਾਨੂੰ ਕਰਾਵਾਂਗੇ ਸ਼ੌਂਕ, ਤੁਹਾਨੂੰ ਦਿਖਾਵਾਂਗੇ ਨਸਲਾਂ ਕਿਹੋ ਜਿਹੇ ਬੱਚੇ ਨਿਕਲਦੇ ਨੇ ਆਪਣੇ। ਉਹ ਦੇਖੋ ਪਏ ਆ ਸਾਫ ਸਾਫ ਕੋਡੇ ਕੱਕਰ ਰੇਤਾ ਬਹੁਤ ਵਧੀਆ ਚੀਜ਼ ਹੈ ਬਈ, ਬੈਸਟ ਚੀਜ਼ ਹੈ ਕੱਕਰ ਰੇਤਾ। ਉਹ ਦੇਖੋ ਹੁਣ ਸਾਰੇ ਰੱਖਣੇ ਭਾਲੀ ਜਾਂਦੇ ਨੇ ਆਪਦੇ ਆਪਦੇ, ਲੜਾਈਆਂ ਹੁੰਦੀਆਂ ਨੇ ਰੋਜ਼ ਰੱਖਣੇ ਪਿੱਛੇ। ਜੋੜੇ ਆ ਇਹਦੇ 'ਚ ਛੇ ਤੇ ਖਾਨੇ ਵੀ ਛੇ ਆ, ਦੇਖਦੇ ਆ ਕਿਹੜਾ ਕਿਹੜਾ ਲੈਂਦਾ ਕਿੱਥੇ। ਤੁਹਾਡੇ ਭਰਾਵਾਂ ਦਾ ਹੀ ਪਿਆਰ ਬਣਿਆ ਰਹੇ ਬਾਈ। ਤੁਹਾਨੂੰ ਗਰਮੀ 'ਚ ਦਿਖਾਵਾਂਗੇ ਜੇਠ ਹਾੜਾਂ ਦੇ ਵਿੱਚ ਇਹੀ ਅਸਮਾਨ 'ਚ ਟਿੱਕੀ ਬਣ ਕੇ ਖੜੇ, ਫਿਕਰ ਨਾ ਕਰੋ। ਆਪਣਾ ਡੱਬਾ ਖੱਟੀ ਕਲੀ ਦਾ ਪੰਜ ਵਜੇ ਆ ਕੇ ਛਤਰੀ ਤੇ ਮੁੱਦਾ ਡਿੱਗ ਪਿਆ ਸੀ। ਆਹ ਆਪਣਾ ਚੀਨਾ ਕਾਲਾ ਇਹ ਸਾਰਿਆਂ ਦਾ ਪਿਓ ਹੀ ਆ ਬਈ। ਗਲਤੀ ਫਲਤੀ ਹੋਈ ਮਾਫ ਕਰਿਓ ਵੀਰੇ। ਸਪੋਰਟ ਜ਼ਰੂਰ ਕਰਿਓ ਆਪਣੇ ਭਾਈ ਨੂੰ ਬਈ, ਲਾਈਕ ਸ਼ੇਅਰ ਕਮੈਂਟ ਤੇ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ ਬਈ।
ਤਾਂ ਜੋ ਤੁਹਾਡੇ ਲਈ ਅਸੀਂ ਨਵੀਂ ਤੋਂ ਨਵੀਂ ਵੀਡੀਓ, ਨਵੀਂ ਤੋਂ ਨਵੀਂ ਅਪਡੇਟ ਲੈ ਕੇ ਆਉਂਦੇ ਰਹੀਏ, ਕਿਉਂਕਿ ਤੁਹਾਡੇ ਭਾਈਆਂ ਦੇ ਇੱਕ ਸਬਸਕ੍ਰਾਈਬਰ ਨਾਲ ਬਈ ਬਹੁਤ ਸਹਾਇਤਾ ਮਿਲਦੀ ਹੈ। ਜ਼ਰੂਰ ਸਪੋਰਟ ਕਰਿਓ ਭਾਈ ਨੂੰ ਆਪਣੇ ਨੂੰ। ਧੰਨਵਾਦ ਜੀ। ਮਿਲਦੇ ਹਾਂ ਬਈ ਆਪਣੀ ਅਗਲੀ ਵੀਡੀਓ 'ਚ। ਪਾਣੀ ਲੈ ਕੇ ਆਉਣਾ ਨੀਚੇ ਮੈਂ ਗਰਮ ਇਹਨਾਂ ਨੂੰ, ਤੇ ਵੀਡੀਓ ਪਾਵਾਂਗੇ, ਤੁਹਾਨੂੰ ਦੱਸਾਂਗੇ। ਸਬਸਕ੍ਰਾਈਬ ਜ਼ਰੂਰ ਕਰਿਓ ਬਈ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ ਜੀ।